ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਨਵਾਂ ਸਾਲ ਆ ਦੋ ਹਜ਼ਾਰ ਚੌਵੀ ਚੜਿਆ ਤੇ ਸਾਰਿਆਂ ਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ, ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰਾਂ ਤੇ ਵਪਾਰੀ ਵੀਰ ਆ। ਤੇ ਸੁਖਨਾ ਅਬਲੂ ਦੋਸਤੋ ਹਰ ਸੋਮਵਾਰ ਮੰਡੀ ਲੱਗਦੀ ਆ ਤੇ ਅੱਜ ਨਵੇਂ ਸਾਲ ਵਾਲੇ ਦਿਨ ਜਿੰਨੇ ਵੀ ਮੇਰੇ ਵਪਾਰੀ ਵੀਰ ਇੱਥੇ ਪਹੁੰਚੇ ਆ, ਸਾਰਿਆਂ ਨੂੰ ਸਨਮਾਨ ਚਿੰਨ੍ਹ ਮਿਲਣਗੇ। ਮੰਡੀ ਵਾਲਿਆਂ ਵੱਲੋਂ ਸਾਰੇ ਵੀਰਾਂ ਦਾ ਜਿਹੜਾ ਮਾਨ ਸਨਮਾਨ ਆ ਉਹ ਕੀਤਾ ਜਾਊਗਾ। ਆਹ ਤੁਸੀਂ ਦੇਖ ਰਹੇ ਹੋ ਫੋਟੋਆਂ ਲੱਗੀਆਂ, ਜਿਹੜੇ ਜਿਹੜੇ ਵੀਰਾਂ ਨੂੰ ਇਹ ਸਨਮਾਨ ਚਿੰਨ੍ਹ ਦੇਣੇ ਆ ਉਹਨਾਂ ਦੀਆਂ ਸਾਰਿਆਂ ਦੀਆਂ ਫੋਟੋਆਂ ਲੱਗੀਆਂ। ਤੇ ਬਾਕੀ ਜਿਹੜੇ ਜਿਹੜੇ ਵੀ ਸਨਮਾਨ ਚਿੰਨ੍ਹ ਜਿਨ੍ਹਾਂ ਜਿਨ੍ਹਾਂ ਨੂੰ ਵੀ ਦੇਣੇ ਆ ਉਹ ਤੁਹਾਨੂੰ ਤੁਹਾਡੇ ਸਾਹਮਣੇ ਵਿਖਾਵਾਂਗੇ।
ਕੁਲਦੀਪ ਕੋਟ ਮੰਦਰ ਚੁੱਗੇ ਖੁਰਦ, ਕਾਲਾ ਸਿੰਘ ਬੰਬੀਹਾ।
ਸਾਡੇ ਵੀ ਬਣਾ ਦੇ ਜਿਹੜੇ ਮਗਰ ਪਏ ਉਹਦੀ ਯਾਰ। ਸਾਰੇ
ਦੇਖ ਸਕਦੇ ਆ ਜੀ।
ਮੈਡਲਾ ਪੈ ਜਾਂਦੇ।
ਸਾਰਿਆਂ ਨੂੰ ਨੇੜੇ ਕਰਕੇ ਵਿਖਾਵਾਂਗੇ ਮੌਕੇ ਤੇ। ਤੇ ਹੁਣ ਤੁਹਾਨੂੰ ਜਿੰਨੇ ਵੀਰ ਆਏ ਆ ਉਹ ਸਨਮਾਨਿਤ ਹੁੰਦੇ ਦਿਖਾਵਾਂਗੇ। ਹਾਂ ਹਾਂ
ਬਣਾ ਲਾਏ ਸਾਰਿਆਂ ਦੀ
ਬਾਹਰ ਕੇ
ਸਵਾਰ ਕੇ ਬਣਾ ਲਾ ਆਪਾਂ ਵੀਡੀਓ ਬਣਾਉਣੀ ਆ। ਬਸ ਠੀਕ ਆ, ਮੈਂ ਪਾ ਦੂੰਗਾ।
ਉਹ ਬਾਅਦ ਵਿੱਚ ਹੋ ਜਾਊਗਾ।
ਸਾਰੇ ਆ ਗਏ।
ਨਹੀਂ, ਉੱਥੋਂ ਨਿਕਲਦੀਆਂ ਸਾਰੀਆਂ।
ਨਿਕਲ ਹਰ ਨਿਕਲ ਹਰ।
ਕਾਲਾ ਕਿੱਥੇ ਬੈਠਾ ਯਾਰ?
ਨਹੀਂ ਨਹੀਂ, ਸੀਟ ਸੀਗਾ ਇੱਥੇ। ਗੋਪੀ ਆਈ ਦਾ ਬਾਈ, ਵੇਖੀ ਦਾ ਪਿਆ ਰੱਖ ਛੱਡੀ ਦਾ ਇੱਥੇ ਰੱਖੀ ਯਾਰ।
ਬਸ ਸਹੀ ਲਾਈ ਬੈਠਾ ਤੂੰ ਫਿਰ।
ਉਹ ਨਹੀਂ ਬੈਠਾ ਉਹ ਬਾਈ।
ਚੱਕੀ ਪਰਲੀ ਕਰਨੀ ਵਾਲੀ
ਕਿਹੜੀ ਆ ਤੇ ਫਿਰ ਔਖਾ ਬਈ ਯਾਰ, ਆਪ ਕਿੱਥੇ ਵੇਚਾਂਗੇ, ਬੱਚਾ ਵੀ ਹੈ।
ਹਾਂ ਬਾਈ,
ਜਿਹੜਾ ਮੈਡਲ ਦੇਣਾ ਬਈ ਆਈ ਮੰਡੀ ਤੇ ਪਾਉਣਾ ਪੈਣਾ ਉਹਨੂੰ ਦੇਣਾ।
ਕਿਹਨੂੰ? ਹਾਂ ਅਗਸਤ।
ਨਹੀਂ ਬੱਚਾ
ਆਈ ਮੰਡੀ ਤੇ ਆਉਣਾ ਪੈਣਾ।
ਤੇਰੀ ਪਈ ਹੈਗੀ ਤੇਰੀ ਯਾਰ, ਹੈਗੀ ਤੇਰੀ ਯਾਰ, ਹੈਗੀ।
ਮਾੜੇ ਬੰਦੇ ਫੋਟੋ ਚੰਗੇ ਬੰਦੇ ਐਵੇਂ ਨਹੀਂ ਆਉਂਦੀ। ਨਹੀਂ ਨਹੀਂ ਬਾਈ ਯਾਰ, ਜਿਹੜੇ ਰਹਿ ਗਏ ਅਗਲੀ ਮੰਡੀ ਤੇ ਸਾਰੇ ਆਉਣਗੇ, ਕਿਸੇ ਨੂੰ ਨਹੀਂ
ਲੈ ਗਿਆ ਵਿੱਚ।
ਮੈਨੂੰ ਵੇਖ ਲੈ ਮੈਨੂੰ ਯਾਰ। ਉਹ ਯਾਰ ਸਭ ਮੇਰੀ ਲਾ ਵੀ ਸੱਤ ਬਾਲ ਦੀ ਆਉਣੀ ਉਹ ਖੜੀ
ਸਾਡੇ ਵਾਲਾ।
ਪੈਸੇ ਲੈ ਕੇ
ਆਹ ਸਨਮਾਨ ਚਿੰਨ੍ਹ ਤਾਂ ਦੋਸਤੋ ਸਾਰੇ ਸਨਮਾਨ ਚਿੰਨ੍ਹ ਆ। ਹੁਣ ਵੀਰਾਂ ਨੂੰ ਕਰਾਂਗੇ ਸਨਮਾਨਿਤ। ਲਓ ਵੀ ਜਿਨ੍ਹਾਂ ਦੇ ਸਨਮਾਨ ਚਿੰਨ੍ਹ ਆ ਦੋਸਤੋ, ਤੁਹਾਨੂੰ ਨਾਮ ਬੋਲ ਕੇ ਦੱਸਦੇ ਆ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਅੰਕਲ ਕ੍ਰਿਸ਼ਨ ਛੱਤਿਆਣਾ ਤੇ ਆਹ ਹੈਗਾ ਨਿੰਮਾ ਮਰਖਾਈ ਤੇ ਇੱਧਰ ਸੁਖਮੰਦਰ ਸਿੰਘ ਸਾਬਕਾ ਸਰਪੰਚ ਤੇ ਇੱਧਰ ਆ ਗਏ ਜੀ ਗੁਰਪ੍ਰੇਮ ਸਿੰਘ ਗੋਪੀ ਸਰਪੰਚ ਸੁਖਨਾ ਅਬਲੂ ਤੇ ਇੱਧਰ ਆ ਗਿਆ ਬਾਈ ਪੂਰਨ ਬੁੱਟਰ ਬਖੂਆ ਤੇ ਇੱਧਰ ਜੀਤਾ ਸੁਖਨਾ ਰਖਾਲਾ ਸੁਖਨਾ ਅਬਲੂ ਤੇ ਇੱਧਰ ਆ ਗਿਆ ਜੀ ਜੱਗਾ ਬੁੱਟਰ ਬਖੂਆ।
ਤੇ ਆ ਆ ਗਿਆ ਬਾਈ ਰੁਲਦੂ ਗਿੱਦੜਵਾਹਾ ਤੇ ਇੱਧਰ ਆ ਗਿਆ ਬਾਈ ਨਹਿਰੂ ਚੁੱਗੇ ਕਲਾ। ਤੇ ਇਸ ਤੋਂ ਅੱਗੇ ਇੱਧਰ ਆ ਗਿਆ ਬਾਈ ਰਾਜਵਿੰਦਰ ਰਾਜੀ ਛੱਤਿਆਣਾ ਤੇ ਸਤਪਾਲ ਕਵਰ ਵਾਲੀ ਵਾਲਾ। ਤੇ ਆ ਆ ਗਿਆ ਜੀ ਖਾਨ ਪੁੱਚੋ ਮੰਡੀ। ਤੇ ਇੱਧਰ ਆ ਗਿਆ ਜੀ ਜੱਗੀ ਕੋਟ ਭਾਈ ਤੇ ਨਾਲ ਆ ਗਿਆ ਗੁਰਮੀਤ ਸਿੰਘ ਫੀਟਰ ਹਰੀਕੇ ਕਲਾ। ਤੇ ਇੱਧਰ ਸੁੱਖਾ ਬਰਾੜ ਭਲਾਈਆਣਾ ਤੇ ਇੱਧਰ ਬਾਈ ਰਾਜੂ ਸੁਖਨਾ ਅਬਲੂ ਤੇ ਇੱਧਰ ਆ ਗਿਆ ਬਾਈ ਲੱਭੀ ਦੋਦਾ। ਤੇ ਇਸ ਤੋਂ ਅੱਗੇ ਪ੍ਰਤੀਕ ਬਰਾੜ ਸੁਖਨਾ ਅਬਲੂ ਤੇ ਅੱਗੇ ਆ ਗਿਆ ਬਾਈ ਬਲਦੇਵ ਸਿੰਘ ਧੂੜਕੋਟ, ਅਮਨਾ ਧੂੜਕੋਟ ਤੇ ਬਾਈ ਭੋਲਾ ਰਖਾਲਾ। ਤੇ ਇੱਧਰ ਆ ਗਿਆ ਬਾਈ ਬੂਟਾ ਮਧੀਰ ਤੇ ਸੰਦੀਪ ਕੌਰ ਸੰਧੂ ਸਿੱਧੂ ਝੋਰੜ। ਤੇ ਇੱਧਰ ਜਗਰੂਪ ਜੂਪਾ ਮੱਲਣ। ਤੇ ਇੱਧਰ ਆ ਮੇਰੀ ਫੋਟੋ ਆ ਗਈ ਦੋਸਤੋ ਭੋਮਾ ਹਰਾਜ। ਇੱਧਰ ਆ ਗਿਆ ਬਾਈ ਪ੍ਰੀਤਮ ਬੁੱਟਰ ਤੇ ਇਹ ਮੰਡੀ ਦੇ ਓਨਰ ਆ ਜਗਦੀਪ ਬਰਾੜ ਸੁਖਨਾ ਅਬਲੂ। ਤੇ ਇੱਧਰ ਆ ਗਿਆ ਬਾਈ ਕੁਲਦੀਪ ਕੋਟ ਭਾਈ ਤੇ ਨਾਲ ਹੀ ਆ ਬਾਈ ਮੰਦਰ ਚੁੱਗੇ ਖੁਰਦ ਤੇ ਬਾਈ ਕਾਲਾ ਬੰਬੀਹਾ। ਤੇ ਇਸ ਤੋਂ ਅੱਗੇ ਦੋਸਤੋ ਹਰਵਿੰਦਰ ਬਰਾੜ। ਤੇ ਆਹ ਦੂਜੇ ਸਨਮਾਨ ਚਿੰਨ੍ਹ ਵੀ ਨਾਲ ਆ ਗਏ ਦੋਸਤੋ। ਤੇ ਇੱਧਰ ਆ ਗਿਆ ਬਾਈ ਜਗਦੀਪ ਕਰਾਈ ਵਾਲੇ ਵਾਲਾ ਤੇ ਬਾਈ ਸੇਵਕ ਬਰਾ ਮੜਾਕ ਖੰਡ ਮਿਸ਼ਰੀ। ਇੱਧਰ ਆ ਗਿਆ ਬਾਈ ਸਾਡਾ ਬੈਂਕ ਮੁਲਾਜ਼ਮ ਜਗਸੀਰ ਸਿੰਘ ਚੁੱਗੇ ਖੁਰਦ ਕਲਾ। ਬਈ ਸਭ ਤੋਂ ਪਹਿਲਾ ਸਨਮਾਨ ਕ੍ਰਿਸ਼ਨ ਸਿੰਘ ਛੱਤਿਆਣਾ ਅੰਕਲ ਨੂੰ ਕਰ ਰਹੇ ਆ।
ਬਸ ਲਾਈਵ ਵੀਡੀਓ ਹੀ ਬਣਦੀ ਹੈ। ਅੱਗੇ ਆ ਗਿਆ ਸੇਵਕ ਸਿੰਘ ਬਈ।
ਬਲਦੇਵ ਨੂੰ ਤੋਰਦੇ ਇਕੱਠੇ ਨੇ।
ਸੇਵ ਕਿਹੜਾ ਬਲਦੇਵ? ਤੋਰ ਤੋਰ ਦਿੰਦਾ।
ਸੇਵਕ ਸਿੰਘ ਬਾਈ ਮੜਾਕ।
ਚਲੋ ਜੀ, ਅੱਗੇ ਬਲਦੇਵ ਸਿੰਘ ਧੂਲਕੋਟ, ਬਲਦੇਵ ਸਿੰਘ। ਲਓ ਜੀ।
ਬਲਦੇਵ ਸਿੰਘ ਧੂੜਕੋਟ।
ਕੁਲਦੀਪ ਕੋਟ ਭਾਈ।
ਠੀਕ ਹੈ, ਹੋ ਗਈ ਫੋਟੋ ਵੀ ਨਾਲ ਦੀ ਨਾਲ ਕਰਨੀ, ਖੜ ਕੇ ਐ ਨੂੰ ਝਾਕ
ਕਰੀ ਚੱਲੀ ਫੋਟੋਆਂ,
ਹੱਥ ਵੀ ਮਾੜਾ ਜਿਹਾ
ਫੋਟੋਆਂ ਕਰੀ ਚੱਲੀ।
ਕੁਲਦੀਪ ਕੋਟ ਭਾਈ ਠੀਕ ਆ ਬਾਈ।
ਸੋਥਾ ਫੋਟੋਆਂ ਕਰੀ ਜਾਂਦਾ। ਸਾਰਿਆਂ ਦੀਆਂ ਹੀ ਕਰਦੇ ਹੁਣ ਤੂੰ ਦੋ ਚਾਰ ਖਿੱਚ ਕੇ। ਨਿੰਮਾ ਮਰਖਾਈ ਨਹੀਂਗਾ। ਬੂਟਾ ਮਧੀਰ, ਬੂਟਾ ਮਧੀਰ,
ਬੂਟਾ ਮਧੀਰ।
ਪ੍ਰੀਤਮ ਸਿੰਘ ਬੁੱਟਰ ਬਖੂਆ।
ਇਦੋਂ ਅੱਗੇ ਪ੍ਰੀਤਮ ਸਿੰਘ ਬੁੱਟਰ ਬਖੂਆ।
ਸਿਆਣੇ ਸਿਆਣੇ ਬੰਦਿਆਂ ਦਾ ਪਹਿਲਾਂ ਕਰ।
ਨਹੀਂ, ਮੁੜ ਕੇ ਸਿਆਣੇ ਨਿਕਲ ਗਏ ਤਾਂ ਜਵਾਕ ਮੁੜ ਕੇ ਕਮਲੀ ਪਾਉਣਗੇ। ਕਾਲਾ ਬੰਬੀਹਾ। ਕਾਲਾ ਸਿੰਘ ਬੰਬੀਹਾ।
ਇਦੋਂ ਅੱਗੇ ਆ ਗਿਆ ਬਾਈ
ਭੋਲਾ ਰਖਾਲਾ। ਭੋਲਾ ਤੇਰਾ ਹੀ ਹੈ ਭਰਾਵਾ, ਆ ਜਾ, ਫੋਟੋ ਤੇਰੀ ਹੈ। ਅੱਗੇ ਨਹਿਰੂ ਚੁੱਗੇ।
ਭੋਲਾ ਰਖਾਲਾ ਆ ਗਿਆ ਜੀ, ਆ ਗਿਆ। ਆਇਆ ਬਾਈ ਭੋਲਾ। ਲਓ ਜੀ, ਭੋਲਾ ਰਖਾਲਾ ਆ ਗਏ।
ਲਓ ਜੀ, ਨਹਿਰੂ ਚੁੱਗੇ।
ਇਦੋਂ ਅੱਗੇ ਆ ਗਿਆ ਬਾਈ ਨਹਿਰੂ ਚੁੱਗੇ।
ਮੰਦਰ ਚੁੱਗੇ। ਇੱਥੇ ਆ ਜਾ ਖਰਾਉਣੇ।
ਇਦੋਂ ਅੱਗੇ ਆ ਗਿਆ ਬਾਈ ਮੰਦਰ ਸਿੰਘ ਚੁੱਗੇ।
ਅਮਨਾ ਧੂੜਕੋਟ। ਅਮਨਾ, ਅਮਨਾ, ਅਮਨਾ ਧੂੜਕੋਟ।
ਆਜੋ ਆਜੋ ਆਜੋ।
ਬਾਈ ਅਮਨਾ ਧੂੜਕੋਟ।
ਆਜੋ ਜੀ, ਆਜੋ।
ਪੂਰਨ ਸਿੰਘ ਬੁੱਟਰ ਬਖੂਆ। ਪੂਰਨ ਸਿੰਘ ਬੁੱਟਰ ਬਖੂਆ। ਪੂਰਨ ਸਿੰਘ। ਨਹੀਂ ਨਹੀਂ, ਸਹੀ ਰਹਿਣ ਦੇ, ਸਹੀ ਸਹੀ।
ਸਿੰਘ ਬੁੱਟਰ ਬਖੂਆ।
ਲੱਭੀ ਦੋਦਾ।
ਠੀਕ ਹੈ ਜੀ। ਬਾਈ ਲਵਪ੍ਰੀਤ ਲੱਭੀ ਦੋਦਾ।
ਆਇਆ ਤੂੰ ਵੀ ਉਧਰਲੇ ਪਾਸੇ।
ਠੀਕ ਹੈ ਜੀ।
ਆ ਜਗਦੀਪ ਕਰਾਈ ਵਾਲਾ ਹੈਗਾ ਬਾਈ ਜਗਸੀਰ ਸਿੰਘ ਚੁੱਗੇ। ਜਗਸੀਰ।
ਮੁਲਾਜ਼ਮ ਕਿੱਥੇ?
ਬਾਈ ਜਗਸੀਰ ਬੈਂਕ ਮੁਲਾਜ਼ਮ, ਪਿੰਡ ਚੁੱਗੇ।
ਆ ਬਾਪੂ ਕਿਹੜਾ?
ਇਹ ਸਰਪੰਚ ਆਪਣਾ ਆ ਹੈ ਨੀ ਸਾਰੇ ਹੱਥ।
ਹੈ ਨਹੀਂ। ਆ ਜਗਦੀਪ ਕਰਾਈ ਵਾਲਾ ਹੈਗਾ ਕੋਈ?
ਇਹ ਸੀਗਾ ਕਰਾਈ ਵਾਲਾ ਜਗਦੀਪ ਯਾਰ, ਉੱਠ ਗਿਆ ਹੋਣਾ। ਅੱਗੇ ਆ ਜੇ ਰਾਜਵਿੰਦਰ ਰਾਜੀ। ਨਹੀਂ ਨਹੀਂ, ਤੈਨੂੰ ਨਹੀਂ। ਰਾਜਵਿੰਦਰ ਰਾਜੀ।
ਰਾਜੀ ਛੱਤਿਆਣਾ।
ਪੀਟਰ ਨਹੀਂ ਆਇਆ, ਚੱਕ ਕੇ ਫੜਾਈ ਜਿਹੜੀ ਰਹਿੰਦੀ ਹੈ ਤੇਰੀ ਤੇ ਆਪਦੀ ਇਹਦੀ ਵੀ ਦਿਆ। ਅੱਗੇ ਆਉਣ ਦੇ ਰੁਲਦੂ ਗਿੱਦੜਬਾਹਾ, ਸਤਪਾਲ ਨੇੜੇ।
ਬਾਈ ਰੁਲਦੂ ਗਿੱਦੜਬਾਹਾ।
ਸਤਪਾਲ। ਅੱਗੇ ਬਾਈ ਰਖਾਲਾ ਕਮੇਟੀ।
ਬਾਈ ਸਤਪਾਲ ਕਵਰ ਵਾਲਾ।
ਰਖਾਲਾ ਕਮੇਟੀ। ਆਜੋ ਬਾਈ ਰਾਮ।
ਅੱਗੇ ਆ ਗਈ ਬਾਈ ਰਖਾਲਾ ਬੱਕਰਾ ਮੰਡੀ ਕਮੇਟੀ ਦੇ ਓਨਰ।
ਆਜੋ ਬਾਈ, ਆਜੋ।
ਬਾਈ ਰਾਮ ਸਿੰਘ, ਬਾਈ ਲਖਵੀਰ ਲਖਵਿੰਦਰ ਸਿੰਘ।
ਜੱਗਾ ਪੁੱਟਰ ਬਖੂਏ। ਇੱਧਰ ਦੀ ਹੋ ਜਾ।
ਬਾਈ ਜੱਗਾ ਬੁੱਟਰ ਬਖੂਆ।
ਜੱਗੀ ਕੋਟ ਭਾਈ। ਜੱਗੀ ਕੋਟ ਭਾਈ।
ਬਾਈ ਜੱਗੀ ਕੋਟ ਭਾਈ।
ਰਾਜੂ।
ਬਹੁਤ ਵਧੀਆ ਸੌਦੇ ਕਰਾਉਂਦਾ ਬਾਈ ਇਹ।
ਰਾਜੂ।
ਧੰਨ ਧੰਨ ਕਰਾਈ ਆਉਂਦਾ ਜਿਹੜੀ ਮੰਡੀ ਤੇ ਵੀ ਜਾਂਦਾ।
ਰਾਜੂ ਬਰਾੜ।
ਰਾਜੂ ਬਰਾੜ, ਪਿੰਡ ਸੁਖਨਾ ਆਵਲੂ।
ਠੀਕ ਹੈ ਜੀ।
ਉਹ ਮਹਾਰਾਜ ਆਇਆ ਭੋਮੇ ਸੱਤ ਬਾਲ ਫੜ ਲੂਗਾ। ਅੱਗੇ ਆ ਬੰਦੇ ਮੇ ਵੀ ਹੈ ਨਹੀਂਗੇ, ਲਗਭਗ ਕੱਲਾ ਮੈਂ ਹੀ ਰਹਿ ਗਿਆ ਇਹਦੇ ਚ। ਸਾਹ ਵਾਲੀ ਅੱਲ ਰਮਣ ਅਸੇ ਤੇਰੀ ਤੂੰ ਫੜਨੀ ਆ ਬਈ। ਲੈ ਸੁਖਮੰਦਰ ਸਿੰਘ ਸਾਬਕਾ ਸਰਪੰਚ, ਲੈ ਆ ਭੈਣੀਗੇ ਸਾਹਿਬ ਸਾਡੇ ਤੇ ਲੈ ਕੇ ਆ ਬਾਬੇ ਨੂੰ ਸੱਦ ਨੇੜੇ। ਇੱਕ ਤਾਏ ਗਿੰਦਰ ਨੂੰ ਬੁਲਾ ਕੇ ਲਿਆਈ ਅੰਦਰੋਂ।
ਭੋਲੇ ਦਾ ਕਰਦੇ ਗੱਡੀਆਂ ਵਾਲੇ ਦਾ, ਉਹਦੇ ਨਾਲ ਕਰਦੇ।
ਕਿੱਥੇ ਭੋਲਾ? ਕਰੂੰਗਾ ਕਰੂੰਗਾ ਸਾਰਿਆਂ ਲੈ ਲਿਆ ਬਾਬੇ ਨੂੰ ਡੋਰਾਂ ਵਾਲੇ ਨੂੰ।
ਕਿਹੜੇ ਕਿਹੜੇ ਰਹਿ ਗਏ ਬਾਈ?
ਉਹ ਬਾਬਾ ਡੋਰਾਂ ਵਾਲਾ ਕਿੱਥੇ ਆ ਜੀ? ਬਾਬਾ ਡੋਰਾਂ ਵਾਲਾ
ਬਾਈ ਇੱਕ ਬਾਪੂ ਜਾ ਬਾਈ, ਇੱਕ ਕੰਮ ਹੋਰ ਕਰੋ ਜੇ, ਜਿੰਨੇ ਵੀ ਕਿਸੇ ਤੋਂ ਸਰਦਾ ਬਾਬੇ ਦੀ ਅੱਜ ਮਾੜੀ ਮੋਟੀ ਜਿੰਨੀ ਵੀ ਆਪਣੀ ਜੇਬ ਖਰਚਾ ਬਾਬੇ ਦਾ ਆਪਾਂ ਅੱਜ ਕੱਢ ਕੇ ਦੇਣਾ ਨਵੇਂ ਸਾਲ ਵਾਲੇ ਦਿਨ।
ਕਰ ਦੇ ਇੱਕ ਮਿੰਟ ਬਾਈ। ਤੂੰ ਪਾਈ ਸੀ ਫੋਟੋ ਮੈਨੂੰ ਬਾਈ? ਮੈਂ ਤਾਂ ਹੋਕੇ ਮਾਰ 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 ਕੇ ਅੰਦਰ ਨਾ ਤਾਇਆ ਤਾਇਆ ਗਿੰਦਰ ਬੈਠਾ ਅੰਦਰ, ਉਹਨੂੰ ਬੁਲਾ ਕੇ ਲਿਆ, ਫਿਰ ਪਾਉ ਮੈਡਲ ਤਾਇਆ ਗਿੰਦਰ।
ਚਲ ਉਹੀ ਫੜਾ ਇੱਕ ਮੈਨੂੰ ਤਾਂ ਜਾ।
ਇੱਕ ਮਿੰਟ ਇੱਕ ਮਿੰਟ ਬਾਈ ਬਣ ਕੇ ਸਾਰਿਆਂ ਨੂੰ ਫੜਾ ਦੂੰਗਾ। ਆ ਜਾ ਤੂੰ ਵੀ ਆ ਜਾ ਯਾਰ।
ਉਹ ਹੀ ਫੜਾ ਦੇ ਕੋ ਉਹ।
ਇੱਕ ਨਹੀਂ ਨਹੀਂ ਇੱਕ ਚੀਜ਼ ਹੀ ਆ।
ਹਟ ਜਾ ਬਾਬਾ।
ਉਹ ਇੱਕੋ ਹੀ ਦੇ ਦੇ ਭਾਵੇਂ ਆਪਾਂ ਨੂੰ ਆ ਨਾ ਦੇ।
ਆ ਜਾ ਫਿਰ, ਆ ਜਾ ਆ ਜਾ ਫਿਰ ਬਸ ਆ ਜਾ
ਚਲਾ ਦੇ ਦਿਆ।
ਬਈ ਜਿੰਨਾ ਵੀ ਕਿਸੇ ਤੋਂ ਜਗਦੀਪ
ਆ ਜਾ। ਉਹ ਮੰਨੀ ਦੀ ਹੁੰਦੀ ਆ।
ਆ ਕਰੋ ਜੇ ਮਾੜਾ ਜਿਹਾ।
ਆਹ ਦੇ ਦੇ ਇੱਕ।
ਉਹ ਫੜਾ ਤਾਂ ਦੇ, ਫੜਾਉਂਗਾ ਫਿਰ ਹੈ।
ਲਓ ਵੀ ਬਾਪੂ ਨੇ ਸੌ ਰੁਪਿਆ ਬਾਬੇ ਨੂੰ ਦਿੱਤਾ ਸ਼ਰਧਾ ਮੁਤਾਬਕ। ਇਹ ਬਾਬੇ ਦੇ ਦੋਸਤੋ ਇੱਕ ਹੱਥ ਆ ਤੇ ਮੰਡੀਆਂ ਦੇ ਉੱਤੇ
ਉਹ ਤਾਇਆ ਜੋਗਿੰਦਰ ਸਿੰਘ ਕਿੱਧਰ ਗਿਆ?
ਲਿਆ ਮੈਂ ਲਵਾਉਣਾ ਫੋਟੋ ਜੀ।
ਵਿਚਾਰਾ ਆਪਦੀ ਹੱਕ ਦੀ ਕਮਾਈ ਕਰਕੇ ਰੋਟੀ ਖਾਂਦਾ ਤੇ ਬੁੱਢੀ ਉਮਰ ਆ, ਦੇਖ ਸਕਦੇ ਤੁਸੀਂ ਸੱਤਰ ਪਝੱਤਰ ਸਾਲ ਦੀ ਉਮਰ ਆ, ਪਰ ਫਿਰ ਵੀ ਆਪਦੀ ਕਮਾ ਕੇ ਖਾ ਰਿਹਾ।
ਖੜ ਜਾ।
ਅੱਜ ਤਾਈਂ ਕਿਸੇ ਤੋਂ ਹੱਥ ਮੰਗ ਕੇ ਨਹੀਂ ਅੜਦਾ। ਤੇ ਆਪਦੀ ਆਪ ਜਿਹੜੇ ਇਹ ਵੀਰ ਆ ਆਪਣੇ ਮੰਡੀ ਦੇ ਉੱਤੇ ਪਹੁੰਚੇ ਆ, ਇਹਦੀ ਜਿੰਨੇ ਕੁ ਵੀ ਹੈਲਪ ਕਰ ਸਕੇ ਜ਼ਰੂਰ ਕਰਨਗੇ। ਬਾਈ ਜੱਗਾ ਬੁੱਟਰ ਬਖੂਆ, ਬਾਈ ਸਤਪਾਲ ਕਵਰ ਵਾਲਾ
ਕਿੱਥੇ ਆਇਆ ਤਾਇਆ?
ਆ ਲੈ ਤਾਇਆ।
ਫੜੀ ਆਈ।
ਜਾਵਾਂ ਹੁਣ ਉੱਥੇ ਨਹੀਂ। ਤਸਵੀਰ ਨੂੰ ਪੁੱਛ ਲੱਗੀ ਕਿਹੜਾ ਤਸਵੀਰ ਇਹਨੂੰ ਆਖਿਆ ਤਸਵੀਰ।
ਹਾਂ ਆ ਲੈ ਲੈ ਬਾਬਾ,
ਚਲੋ ਚਲੋ।
ਲੈ ਬਾਬਾ ਆ ਵੀ ਰੱਖ ਲਾ। ਇਹ ਤਾਂ ਕਿੱਥੇ ਤਾਇਆ? ਆ ਜਾ ਤਾਇਆ। ਤਾਇਆ ਜੋਗਿੰਦਰ ਸਿੰਘ।
ਇਦੋਂ ਅੱਗੇ ਕੀ ਨਾਮ ਬਾਪੂ ਜੀ ਦਾ? ਜੋਗਿੰਦਰ ਸਿੰਘ ਸੁਖਨਾ।
ਕਾਲਾ ਹਲਵਾਈ,
ਠੀਕ ਹੈ ਜੀ, ਠੀਕ ਹੈ ਬਾਪੂ ਜੀ।
ਦੀਪਾ ਨੂੰ ਭੈਣ ਦੇ ਦਾ।
ਕਾਲਾ ਹਲਵਾਈ ਆਇਆ, ਪਾਵਾਂ ਮੈਡਲ ਤੇਰੇ ਵੀ ਬਾਈ। ਸਹੀ ਗੱਲ ਆ।
ਕਾਲਾ ਹਲਵਾਈ, ਲਓ ਵੀ ਕਾਲਾ ਹਲਵਾਈ ਇਹਨੇ ਅੱਜ ਬਾਈ ਬ੍ਰੈਡਾਂ ਵਾਲੀ ਧੁੱਕੀ ਕੱਢਤੀ।
ਹਾਂ ਪਾ ਦੇ ਮੈਡਲ ਗੱਲ ਚ ਇਹਦੇ ਵੀ।
ਬਹੁਤ ਵਧੀਆ ਬ੍ਰੈਡ ਬਣਾਏ, ਬਹੁਤ ਹੀ ਵਧੀਆ ਟੇਸਟੀ ਬਾਈ, ਬਿਲਕੁਲ। ਬਹੁਤ ਬਹੁਤ ਧੰਨਵਾਦ ਤੇਰਾ। ਨਾਲ ਹੋਈ ਮਨ।
ਆ ਲੈ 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 ਨਹਿਰੂ ਦੇ ਵੀ ਪਾ ਬਾਈ ਇੱਕ।
ਠੀਕ ਹੈ ਜੀ।
ਇਹ ਕਹਿੰਦਾ ਮੈਂ ਮੈਡਲ ਵੀ ਲੈਣਾ
ਲਿਆਓ ਬਾਈ ਨਹਿਰੂ ਚੁੱਗੇ। ਬਾਈ ਜੀ ਇਹ ਸੌਦੇ ਕਰਾਉਣ ਦਾ ਬਹੁਤ ਬੰਦਾ ਮਾਹਿਰ ਆ ਜੱਗੀ ਤੇ ਬਾਈ ਨਹਿਰੂ ਬਹੁਤ ਵਧੀਆ ਇਮਾਨਦਾਰੀ ਨਾਲ ਸੌਦੇ ਕਰਾਉਂਦੇ।
ਤੈਨੂੰ ਤੇ ਤੈਨੂੰ ਸਾਰਾ ਕੁਝ ਹੀ ਦੇ। ਕਿਹੜੇ ਮੁੰਡੇ ਤੇ ਦੱਸ ਬੋਲ। ਆ ਜਾ ਤੂੰ ਵੀ ਆ ਜੀ।
ਬਹੁਤ ਬਹੁਤ ਧੰਨਵਾਦ ਬਾਈ।
ਇੱਕ ਫੋਟੋ ਕਰੀ ਉੱਥੇ ਜਾ ਕੇ, ਫੋਟੋ ਕਰੀ ਮੇਰੀ। ਆ ਜਾ ਆ ਫੜੀ ਸਾਹਿਬ, ਆ ਮੇਰੀ ਫੋਟੋ ਕਰੀ ਉੱਥੇ ਇੱਕ ਯਾਰ।
ਲਓ ਵੀ ਦੋਸਤੋ ਮੰਡੀ ਦੇ ਓਨਰ ਬਾਈ ਜਗਦੀਪ ਸੁਖਨਾ ਹੋ ਗਈ।
ਆ ਫੋਟੋ ਹੋ ਜਾਂਦੇ।
ਹੋ ਗਈ, ਲੈ ਮੈਨੂੰ ਫੜਾ ਹੀ ਦੇ। ਆਇਆ ਸੋਥਾ, ਤੇਰੇ ਮੈਡਲ ਪਾਵਾਂ।
ਆ ਮੰਡੀ 'ਚ ਪਾ ਕੇ ਆਇਆ ਕਰਾਂਗੇ।
ਨਹੀਂ, ਉਹ ਜਿਹੜੀ ਉਹ ਪਹਿਲਾਂ
ਉਹ ਮੰਨ ਕੇ ਚੱਲਣਾ ਜਿਹੜੇ ਬੰਦਿਆਂ ਕੋਲੇ ਆ ਹੈ, ਜਿਹੜੇ ਬੰਦੇ ਰਹਿ ਗਏ ਨਾ, ਫਿਰ ਉਹਨਾਂ ਦੇ ਮੈਡਲ ਹੀ ਪਾਵਾਂਗੇ ਬਾਈ ਯਾਰ। ਆਇਆ ਬਾਈ, ਤੂੰ ਵੀ ਆ ਜਾ।
ਕੀ ਨਾਮ ਬਾਈ ਦਾ ਜੀ?
ਪਾ ਦੇਤੀ ਭੋਲੇ ਨੂੰ ਆ।
ਜਗਮੀਤ ਹੁਸਨਰ ਸੋਥਾ। ਠੀਕ ਹੈ ਜੀ।
ਲਿਆ ਉਹਨੂੰ ਲੈ ਕੇ ਤਾਂ ਆ। ਆ ਜਾ ਬਾਈ, ਬਾਈ ਕੋਟਲੀ ਆ ਬਾਈ, ਇਹਦੇ ਪਾਈ। ਕਿਹੜੇ ਨੂੰ?
ਕਿਹੜਾ ਪਿੰਡ ਆ ਬਾਈ ਜੀ? ਕੋਟਕਪੂਰਾ ਨੋਨਾ ਬਾਈ।
ਮੰਨ ਜਾ ਮੇਰੀ ਗੱਲ।
ਠੀਕ ਹੈ ਜੀ।
ਆ ਜਾਣਗੇ, ਆ ਜਾਣਗੇ, ਆ ਕਰ।
ਚੱਲ ਦੇ ਦੇ ਫਿਰ ਆ ਮੈਡਲ ਪਾ ਜਾਓ। ਆਜੋ ਕੋਟਲੀ ਸਾਹਿਬ, ਆਜੋ ਤੁਸੀਂ ਵੀ।
ਨਾ ਬੋਲਦੀ ਬਾਈ ਦਾ।
ਬਾਈ ਕੁਲਜੀਤ ਕਵਰ ਵਾਲਾ, ਠੀਕ ਹੈ ਜੀ।
ਕੁਲਜੀਤ ਸਿੰਘ ਕਮਰ ਵਾਲਾ। ਕਿੱਧਰ ਗਿਆ ਬਾਈ ਉਹ? ਇੱਕ ਹੋਰ ਸੀ।
ਇਹ ਬਾਈ ਦਾ ਨਾਂ ਕੀ ਹੈ ਜੀ? ਭਜਨ ਸਿੰਘ ਸੁਖਨਾ ਅਬਲੂ।
ਕੋਟਲੀ ਅਬਲੂ ਜੀ।
ਠੀਕ ਹੈ ਜੀ।
ਦਰਸ਼ਨ ਸਿੰਘ ਭਲਾਈਆਂ ਨਾ, ਇਧਰਲੇ ਪਾਸੇ ਹੀ ਖੜ ਜਾਓ।
ਦਰਸ਼ਨ ਸਿੰਘ ਭਲਾਈਆਣਾ।
ਰੜਾ ਪਾਉਣਾ।
ਠੀਕ ਹੈ ਜੀ।
ਮੈਡਲ ਪਾ ਲਾ, ਪਾ ਲਾ।
ਮੈਡਲ ਆਏ ਕਿ ਦੇਖ ਪਾਈ ਕਿ ਇਹ ਬੰਦਾ।
ਬਸ ਬਸ, ਤੂੰ ਲਾ। ਬਾਈ ਐ ਵੇਖੋ ਰੇ, ਆ ਜਾ ਇੱਕ ਮਿੰਟ, ਭਲਾਈਆਂ ਨਾ, ਆ ਜਾਓ। ਆ ਜਾ, ਆ ਜਾ ਬੇਅੰਤ, ਆ ਜਾ। ਆ ਸਕਦਾ ਕਿਉਂ ਆ ਯਾਰ?
ਬਹੁਤ ਵਧੀਆ ਸਮਾਗਮ ਕੀਤਾ ਦੋਸਤੋ ਨਵੇਂ ਸਾਲ ਬਾਈ ਜੀ ਹਰਾਂ ਨੇ ਨਾਲੇ ਤਾਂ ਇੱਥੇ ਕੜਾਈ ਚੜਾਈ, ਸਾਰਾ ਦਿਨ ਬ੍ਰੈਡ ਦਾ ਤੇ ਚਾਹ ਦਾ ਲੰਗਰ ਚੱਲਿਆ ਤੇ ਨਾਲੇ ਬਾਈ ਜੀ ਨਵੇਂ ਸਾਲ ਦੀਆਂ ਵਧਾਈਆਂ ਇੱਕ ਦੂਜੇ ਵੀਰਾਂ ਨੂੰ ਦਿੱਤੀਆਂ।
ਆਇਆ ਸੋਖਾ, ਆਇਆ ਭੱਜ ਕੇ। ਪਵਾ ਮੈਡਲ।
ਇਹ ਬਾਈ ਜੀ ਦਾ ਨਾਂ ਕੀ ਹੈ ਜੀ?
ਆ ਜਾ, ਇਹਦਾ ਹੈਗਾ ਸੁਖਵੀਰ ਭਲਾਈਆਂ ਨਾ।
ਸੁਖਵੀਰ ਸਿੰਘ ਭਲਾਈਆਣਾ।
ਆਇਆ।
ਠੀਕ ਹੈ ਜੀ ਬਾਈ ਜੀ।
ਕੀ ਨਾਂ ਸੀ ਪੱਕਾ ਇਧਰ ਸਾਹਿਬ ਦਾ ਆਪਣੇ ਦਾ? ਜਗਜੀਤ ਇਕਬਾਲ ਸਿੰਘ ਸੁਖਣਾ।
ਇਕਬਾਲ ਸਿੰਘ ਸੁਖਨਾ ਅਬਲੂ, ਠੀਕ ਹੈ।
ਅਜੈਬ ਅਹ, ਵੇਖਣ ਵਾਲੀ ਹੈ, ਅਜੈਬ ਸਿੰਘ ਸੁਖਣਾ।
ਲਓ ਜੀ, ਅਜੈਬ ਸਿੰਘ ਸੁਖਨਾ ਅਬਲੂ।
ਉਹ ਬਾਈ ਗੱਡੀ ਚਾਪ ਗਏ ਤੇ ਮੰਨ ਕੇ ਚੱਲ। ਉਹ ਬਾਬਾ ਮੱਖਣ ਆਇਆ ਪਤੰਦਰਾ, ਤੂੰ ਤਾਂ ਵੀਹ ਚੌਲ ਬਣਾਉਣੇ ਸਿਖਾਏ ਆ। ਪਸੰਦ ਕਰਦੀ ਤੇ ਆਪਾਂ।
ਕੀ ਨਾਂ ਜੀ? ਮੱਖਣ ਸਿੰਘ।
ਸਾਹ ਤੈਨੂੰ ਦੱਸੂਗਾ ਮੇਰੇ ਮੇਰੇ ਵਾਲੀ।
ਠੀਕ ਹੈ ਜੀ।
ਨਹੀਂ ਤੇ ਅਗਲੀ ਤੈਨੂੰ ਫੋਨ ਤੇ ਕਰ।
ਅੱਜ ਹੀ ਅੱਛਾ, ਅੱਜ ਹੀ ਮੈਂ ਕਰ ਦਿੰਦਾ।
ਹਾਂ।
ਨਾਲੇ ਨੰਬਰ।
ਹਾਂ, ਨਾਲੇ ਮੇਰੀ ਫੋਟੋ।
P B
ਉਹ ਬਾਈ ਹੋ ਗਏ ਵੀਰੇ।
YouTube
ਇੱਥੇ ਤੂੰ ਐ ਕਰ, ਬੈਠ ਤੂੰ। ਰਾਜੇ ਰਾਜੇ। ਉਧਰ ਝਾਕੋ ਬਾਈ, ਉਧਰ ਝਾਕੋ ਸਾਰੇ। ਰਾਜੀ, ਉਧਰ ਝਾਕ ਬਾਈ।
ਬਸ ਠੀਕ ਹੈ ਬਾਈ, ਕੋਈ ਐਵੇਂ ਗੁੱਸੇ ਹੋ ਗਏ ਨਾ ਜਾਵੜੇ ਕੋਈ ਤਾਂ ਮੈਡਮ ਆ ਗਈ ਤੇਰਾ।
ਨਾ ਬੋਲੀ ਬਾਈ ਜੀ।
ਪੱਪਾ ਪੱਪਾ ਸਿੰਘ ਪਲਾਈਆਂ ਨਾ ਕੋਟਲੀ ਅਬਲੂ।
ਕੋਟਲੀ ਅਬਲੂ ਪੱਪਾ ਸਿੰਘ।
ਹਾਂਜੀ, ਆ ਇੱਕ ਬਣਾ ਦੀ ਹੋਰ ਆ ਲੈ ਪ੍ਰਤੀਕ ਆ, ਫੜ ਪੁੱਤ ਤੇਰੀ ਫੋਟੋ ਉਧਰ ਖਿਲ ਗਈ, ਇੱਧਰ ਝਾਕ। ਪ੍ਰਤੀਕ ਸਿੰਘ ਸੁਖਣਾ।
ਹੋ ਗਈ।
ਉਹ ਸੱਤਪਾਲ ਰੇਸ਼ਮ ਸਿੰਘ ਬਰਾੜ।
ਰੇਸ਼ਮ ਸਿੰਘ ਬਰਾੜ ਸੁਖਨਾ ਅਬਲੂ।
ਫੋਟੋ ਹੋ ਜੂ ਨਾ ਕਰਦੇ ਫਿਰ। ਠੀਕ ਹੈ ਜੀ, ਫੜ ਲਾ ਬਸ।